ਅਕਾਲ ਜੀ ਦੋਸਤੋ, ਕੀ ਹਾਲ ਚਾਲ ਤੁਹਾਡੇ? ਉਮੀਦ ਕਰਦੇ ਕਿ ਸਭ ਠੀਕ ਠਾਕ ਹੋਣਗੇ। ਦੋਸਤੋ, ਅਬ ਚੋਣ ਆਪਾਂ ਲੱਗੇ ਮੱਝ ਚੋਣ, ਠੀਕ ਹੈ? ਤੇ ਆਪਾਂ ਮੱਝ ਥੱਲੇ ਆਪਣੀ ਛੱਡਾਂਗੇ ਕੱਟੀ, ਤੇ ਇਹ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਆਪਣੀ ਬੱਚੇ ਨੂੰ ਕਿੰਨਾ ਦੁੱਧ ਪਿਆ ਰਹੇ ਹਾਂ, ਠੀਕ ਹੈ ਜੀ। ਲਗਭਗ ਅੱਠ ਨੌ ਨੌ ਦਿਨਾਂ ਦੀ ਕੱਟੀ ਹੋ ਗਈ ਆਪਣੀ, ਤੇ ਅੱਠ ਨੌ ਦਿਨਾਂ ਦੀ ਕੱਟੀ ਹੋ ਗਈ ਲਗਭਗ। ਆਪਾਂ ਜਿੱਦਾਂ ਪਹਿਲੇ ਦਿਨ ਆਪਾਂ ਥੋੜਾ ਜਿਹਾ ਹਿਸਾਬ ਦਾ ਦੁੱਧ ਪਿਆਇਆ, ਉਸ ਤੋਂ ਬਾਅਦ ਦੂਸਰੇ ਤੀਸਰੇ ਡੰਗ ਆਪਾਂ ਦੂਸਰੇ ਤੀਸਰੇ ਡੰਗ ਆਪਾਂ ਖੁੱਲੀ ਛੱਡਤੀ ਸੀ ਕੱਟੀ, ਠੀਕ ਹੈ, ਵੀ ਜਿੰਨਾ ਪੀ ਤੇਰੇ ਤੋਂ ਪੀਤਾ ਜਾਂਦਾ, ਠੀਕ ਹੈ। ਕਿਉਂਕਿ ਦੇਖੋ ਹੁਣ ਬੱਚਾ ਜੇ ਅਸੀਂ ਵਧੀਆ ਨੂੰ ਦੁੱਧ ਛੱਡਿਆ ਤੇ ਵਧੀਆ ਮੰਨ ਲਾ ਵੀ ਹੈਲਥੀ ਹੈ, ਵਧੀਆ ਦੀ ਗਰੋਥ ਹੋ ਰਹੀ ਹੈ, ਠੀਕ ਹੈ। ਦੁੱਧ ਨਾਲ ਨਾ ਇਹਨੂੰ ਕੋਈ ਮੋਕ ਲੱਗੀ, ਨਾ ਕੁਛ ਨਹੀਂ ਲੱਗਿਆ। ਨਹੀਂ ਤਾਂ ਕਹਿ ਦਿੰਦੇ ਜ਼ਿਆਦਾ ਦੁੱਧ ਪੀ ਕੇ ਬੱਚਾ ਮੋਕ ਮਾਰਦਾ, ਕੋਈ ਮੋਕ ਨਹੀਂ ਲੱਗੀ, ਵਧੀਆ। ਮਤਲਬ ਇਹਦਾ ਜਿੱਦਾਂ ਕਹਿੰਦੇ ਹੁੰਦੇ ਨਾ ਦੁੱਧ ਵਾਲੀ ਫੋਰਸ ਕਰਨਾ ਜਾਂ ਕੁਛ ਵੀ ਲਾ ਲਓ, ਵਧੀਆ ਕਰ ਰਹੀ ਹੈ, ਵਧੀਆ ਗਰੋਥ ਹੋ ਰਹੀ ਹੈ, ਵਧੀਆ। ਇਹਨੂੰ ਕੁਛ ਦੇਣ ਦੀ ਲੋੜ ਨਹੀਂ, ਕਿਉਂਕਿ ਜੇ ਅੱਜ ਆਪਾਂ ਇਹਨੂੰ ਕਾਫ ਸਟਾਰਟਰ ਚਲੇ ਇਹਨੇ ਨਹੀਂ ਖਾਣੀ, ਕਿਉਂਕਿ ਇਹਨੂੰ ਦੁੱਧ ਖੁੱਲਾ ਪੈ ਰਿਹਾ। ਅੱਜ ਥੱਲੋਂ ਤੁਹਾਨੂੰ ਦਿਖਾਉਂਦੇ ਮੱਝ ਥੱਲੇ ਆਪਾਂ ਕਿੱਦਾਂ ਇਹਨੂੰ ਛੱਡਾਂਗੇ ਤੇ ਕਿੰਨਾ ਦੁੱਧ ਪੀਊਗੀ। ਤੇ ਬੱਚਾ ਛੋਟਾ ਜਿਹਾ, ਇਹਨੂੰ ਖੁੱਲਾ ਪਿਆਈਦਾ ਜਿੰਨਾ ਪੀ ਸਕੇ, ਠੀਕ ਹੈ। ਕਦੀ ਬੰਨ ਕੇ ਨਹੀਂ ਦੁੱਧ ਪਿਆਇਆ, ਹਟੂਗਾ ਤੇ ਆਪੇ ਹਟੂਗਾ। ਤੇ ਇਦਾਂ ਹੀ ਹੋਣਾ ਚਾਹੀਦਾ ਵੀ ਮੱਝ ਥੱਲੇ ਜਾਂ ਗਾਂ ਥੱਲੇ ਦੁੱਧ ਵਧੀਆ ਹੋਣਾ ਚਾਹੀਦਾ, ਫਿਰ ਬੱਚਾ ਖੁੱਲਾ ਦੁੱਧ ਪੀ ਲੈਂਦਾ, ਠੀਕ ਹੈ। ਫਿਰ ਹੀ ਬੱਚੇ ਬਣਦੇ ਨੇ, ਨਹੀਂ ਤਾਂ ਜੇ ਮੈਂ ਆਪਣੇ ਪਸ਼ੂ ਥੱਲੇ ਦੁੱਧ ਨਹੀਂ ਹੈਗਾ ਫਿਰ ਬੱਚਾ ਨਹੀਂ ਬਣਦਾ। ਤੇ ਕਿਉਂਕਿ ਆਪਾਂ ਪ੍ਰੋਡਕਟ ਦਿੰਦੇ ਆ, ਪ੍ਰੋਡਕਟ ਇਕੱਲੇ ਸਿਰਫ ਗਰੋਥ ਦੇ ਸਕਦੇ ਆ, ਠੀਕ ਆ, ਥੋੜਾ ਜਿਹਾ ਸਹਾਰਾ ਲਾ ਸਕਦੇ ਆ, ਤੇ ਬਣਨੇ ਬੱਚੇ ਦੁੱਧ ਨਾਲ ਆ, ਠੀਕ ਹੈ ਜੀ। ਜੇ ਆਪਾਂ ਕਹਿ ਦਈਏ ਨਾ ਬੱਚੇ ਉਹ ਪ੍ਰੋਡਕਟਾਂ ਨਾਲ ਮੰਨ ਲਾ ਵੀ ਕੰਪਨੀਆਂ ਤਿਆਰ ਕਰਕੇ ਵੱਛੀਆਂ ਕੱਟੀਆਂ ਤਿਆਰ ਕਰ ਦੇਣਗੀਆਂ, ਤੇ ਪਰ ਉਹਦੇ ਨਾਲ ਆਪਾਂ ਨੂੰ ਦੁੱਧ ਬਹੁਤ ਜ਼ਰੂਰੀ ਹੈ, ਬੱਚੇ ਨੂੰ ਦੁੱਧ ਖੁੱਲ੍ਹਾ ਪਿਆਇਆ ਕਰੋ। ਆਪਾਂ ਪਹਿਲਾਂ ਵੀ ਇਹਨਾਂ ਦੇ ਜਿੰਨੇ ਵੀ ਆਪਣੇ ਬੱਚੇ ਨਾ, ਆਪਾਂ ਕੁੱਲ ਮਿਲਾ ਕੇ ਦੁੱਧ ਖੁੱਲ੍ਹਾ ਛੱਡਦੇ ਰਹੇ ਹਾਂ। ਹੁਣ ਹੁਣ ਆਸ ਅੱਠਾਂ ਨੌਂ ਦਿਨਾਂ ਦੀ ਕੱਟੀ ਆਪਣੀ, ਅਸੀਂ ਕਦੀ ਇਹਨੂੰ ਇਹ ਨਹੀਂ ਕਿਹਾ ਵੀ ਤੂੰ ਆਹ ਥਣ ਚੁੰਗ, ਦੋ ਥਣ ਚੁੰਗ, ਹਟੂਗੀ ਤੇ ਆਪੇ ਹਟੂਗੀ, ਠੀਕ ਹੈ ਜੀ। ਪਰ ਇੰਨਾ ਕੁ ਹੈਗਾ ਵੀ ਆਪਣੇ ਪਸ਼ੂ ਥੱਲੇ ਦੁੱਧ ਹੋਣਾ ਜ਼ਰੂਰੀ ਹੈ। ਜੇ ਆਪਣੇ ਗਾਂ ਮੱਝ ਥੱਲੇ ਦੁੱਧ ਹੈਗਾ ਤੇ ਬੱਚਾ ਵੀ ਖੁੱਲ੍ਹਾ ਦੁੱਧ ਪੀ ਲੈਂਦਾ। ਤੇ ਬਾਕੀ ਰੱਬ ਰੱਖਾ। ਤੇ ਅਜੇ ਲਗਭਗ ਅੱਠ ਨੌ ਦਿਨਾਂ ਦੀ ਕੱਟੀ ਆਪਣੀ, ਤੇ ਪਹਿਲੀ ਕੱਟੀ ਆਪਣੀ ਉਹ ਬੈਠੀ ਪਰਲੇ ਬੰਨੇ, ਉਹ ਵੀ ਐਸੇ ਦੀ ਕੱਟੀ ਹੈ ਪਿਛਲੇ ਸੂਏ ਦੀ। ਉਹਨੂੰ ਵੀ ਆਪਾਂ ਇਦਾਂ ਹੀ ਪਿਆਉਂਦੇ ਸੀ ਦੁੱਧ, ਠੀਕ ਹੈ। ਮੰਨ ਲਓ ਵੀ ਖੁੱਲ੍ਹਾ ਛੱਡ ਦੇਣਾ, ਜਿੰਨਾ ਪੀ ਲੈ ਪੀ ਲੈ। ਤੇ ਨਾਲ ਆਪਾਂ ਇਹ ਨਹੀਂ ਹੈ ਕਿ ਉਸ ਤੋਂ ਬਾਅਦ ਆਪਾਂ ਕਾਫ ਸਟਾਰਟਰ ਵੀ ਦਿੱਤੀ ਤੇ ਰਾਈਟ ਕਾਫ ਵੀ ਦਿੱਤਾ, ਠੀਕ ਹੈ। ਮਤਲਬ ਵੀ ਚਲੋ ਉਹ ਪ੍ਰੋਡਕਟ ਚਲੋ ਜ਼ਰੂਰੀ ਆ, ਇੱਕ ਸਹਾਰਾ ਹੋ ਜਾਂਦੇ ਦੁੱਧ ਨਾਲ। ਪਰ ਦੋਸਤੋ ਦੁੱਧ ਬਹੁਤ ਜ਼ਰੂਰੀ ਹੈ। ਕਈ ਆਪਣੀਆਂ ਕਈ ਆਪਣੇ ਵੀਰ ਭੈਣ ਭਰਾ ਮਸ਼ਹੂਰੀ ਕਰ ਦਿੰਦੇ ਜੀ ਫਲਾਣਾ ਪ੍ਰੋਡਕਟ ਤੋਂ ਇਹਦੀ ਗਰੋਥ ਹੋ ਜਾਂਦੀ ਆ, ਇਹਦੇ ਨਾਲ ਵਜਨ ਵੱਧ ਜਾਂਦਾ। ਹਾਂ ਠੀਕ ਹੈ, ਮੰਨਦੇ ਆ, ਪਰ ਦੁੱਧ ਦੋਸਤੋ ਬਹੁਤ ਜ਼ਰੂਰੀ ਹੈ, ਠੀਕ ਹੈ। ਜੇ ਆਪਣੇ ਕੋਲ ਦੁੱਧ ਖੁੱਲ੍ਹਾ ਨਾ ਆਪਣੇ ਗਾਂ ਮੱਝ ਥੱਲੇ, ਤੇ ਮੰਨ ਕੇ ਚਲੋ ਫਿਰ ਉਹ ਇੱਕ ਕਹਿੰਦੇ ਹੁੰਦੇ ਨਾ ਵੀ ਦੋਵੇਂ ਚੀਜ਼ਾਂ ਰਲ ਜਾਣ ਤੇ ਆਟੋਮੈਟਿਕ ਬੱਚਾ ਬਣ ਜਾਂਦਾ। ਹੁਣ ਆਪਾਂ ਕੱਟੀ ਛੱਡੀ ਸੀ, ਠੀਕ ਹੈ, ਖੁੱਲ੍ਹਾ ਛੱਡਿਆ, ਪੀ ਲਓ, ਕੋਈ ਚੱਕਰ ਹੀ ਨਹੀਂ। ਤੇ ਬਸ ਹੁਣ ਇਹ ਰੱਜ ਗਈ ਹੈ, ਹੁਣ ਇਹ ਨਖਰੇ ਕਰਨ ਦਾ ਹੀ ਬਸ ਇਹਦੀ ਬਸ ਹੋ ਗਈ ਹੁਣ। ਬੰਦ ਕੱਟੀ ਪੀ ਨਹੀਂ ਦਈ ਹੁਣ, ਧੱਕਾ ਕਰਨ ਦਾ ਹੀ ਹੈ। ਤੇ ਬਾਕੀ ਦੋਸਤੋ ਐਂ ਹੋ ਜਾਂਦਾ ਵੀ ਜੇ ਆਪਾਂ ਕਹਿ ਦਈਏ ਨਾ ਵੀ ਦੁੱਧ ਜ਼ਿਆਦਾ ਪਿਆਉਣ ਨੂੰ ਵੀ ਮੋਕ ਲੱਗ ਜਾਂਦੀ। ਹੁਣ ਸਾਡੀ ਅੱਠ ਸੱਤ ਅੱਠ ਨੌ ਦਿਨ ਹੀ ਹੋਏ ਨਾ ਇਹਨੂੰ ਅਜੇ, ਨੌ ਕੁ ਦਿਨ ਆ, ਤੇ ਲਾ ਲਓ ਵੀ ਐ ਨਹੀਂ ਹੈਗਾ ਵੀ ਮੋਕ ਲੱਗ ਜੂ ਉਹ ਲੱਗ ਜੂ, ਠੀਕ ਹੈ, ਵਧੀਆ ਗੋਹਾ ਕਰੂਗੀ, ਠੀਕ ਹੈ। ਪਰ ਅਸੀਂ ਇਹਨੂੰ ਤਿਆਰ ਕਰਾਂਗੇ, ਮੰਨ ਲਾ ਵੀ ਅਸੀਂ ਇਹ ਹੁੰਦਾ ਵੀ ਖੁੱਲ੍ਹਾ ਦੁੱਧ ਪਿਆ ਕੇ ਤਿਆਰ ਕਰਨਾ, ਕਿਉਂਕਿ ਕਰਮਾਂ ਵਾਲੀ ਆਪਣੀ ਮੱਝ ਥੱਲੇ ਦੁੱਧ ਬਹੁਤ ਹੈ। ਤੇ ਪਸ਼ੂ ਡੰਗਰ ਗਾਂ ਮੱਝ ਉਹ ਰੱਖੋ ਜਿਹਦੇ ਥੱਲੇ ਦੁੱਧ ਖੁੱਲ੍ਹਾ ਹੋਵੇ, ਠੀਕ ਹੈ। ਇਹਨੂੰ ਹੌਲੀ ਹੌਲੀ ਅਸੀਂ ਜ਼ਿਆਦਾ ਹੀ ਨਹੀਂ ਤਾਂ ਵੀਹ ਲੀਟਰ ਤੱਕ ਲਿਆਉਣਾ, ਵੀਹ ਲੀਟਰ ਤੋਂ ਪਲੱਸ ਨਹੀਂ ਕਰਨੀ ਮੱਝ, ਅਠਾਰਾਂ ਵੀਹ ਲੀਟਰ ਤੱਕ ਆਪਾਂ ਬਸ ਰੱਖਣੀ ਹੈ। ਤੇ ਜੇ ਆਪਾਂ ਜ਼ਿਆਦਾ ਖੁਰਾਕ ਦੇ ਦਿੱਤੀ ਤਾਂ ਵੱਧ ਜੇ, ਪਰ ਉਹ ਕਹਿੰਦਾ ਵੀ ਜ਼ਿਆਦਾ ਖਰਚਾ ਲਾ ਕੇ ਵੀ ਫਾਇਦਾ ਨਹੀਂ, ਨੋਰਮਲ ਆਪਾਂ ਡਾਈਟ ਰੱਖਣੀ ਹੈ, ਨਾਲੇ ਆਪਣੇ ਵਧੀਆ ਬੱਚੇ ਪਲ ਜਾਂਦੇ ਆ ਤੇ ਨਾਲੇ ਆਪਣੇ ਘਰ ਦਾ ਵਧੀਆ ਸਿਸਟਮ ਚੱਲ ਜਾਂਦਾ, ਠੀਕ ਹੈ। ਤੇ ਸਾਡਾ ਪੁੱਤਰ ਦਿੱਤਾ ਬੰਨ ਚੰਘਾ ਕੇ ਤੇ ਇੱਧਰ ਦੁੱਧ ਚੋ ਰਹੇ ਆ, ਠੀਕ ਹੈ। ਜਿਹੜਾ ਬਚਿਆ ਦੁੱਧ ਇਹਨੂੰ ਚੁਕਾ ਕੇ ਜਿਹੜਾ ਬਚਿਆ ਦੁੱਧ ਆਪਾਂ ਚੋ ਰਹੇ ਆ, ਉੱਧਰ ਬੰਨਤੀ ਕੱਟੀ, ਠੀਕ ਹੈ ਜੀ। ਲਗਭਗ ਚਾਰ ਸਾਢੇ ਚਾਰ ਕਿਲੋ ਦੁੱਧ ਹੈਗਾ, ਤੇ ਆਪਾਂ ਇਹਨੂੰ ਫੁੱਲ ਚੁਕਾ ਕੇ ਇੰਨਾ ਚੋਲੀ ਦਾ। ਹਜੇ ਬਸ ਹੋ ਗਈ ਆ ਦਸ ਕੁ ਨੌ ਦਸ ਦਿਨਾਂ।